ਭਾਈ ਮਰਦਾਨਾ ਜੀ ਦੇ ਨਾਲ ਧੋਖਾ ਹੋਇਆ ਹੈ। ਧੋਖਾ ਕੀਤਾ ਕਿਸ ਨੇ ਆ? ਅਸੀਂ ਕੀਤਾ ਤੇ ਅੱਜ ਵੀ ਕਰ ਰਹੇ ਹਾਂ। ਜਦੋਂ ਵੀ ਭਾਈ ਮਰਦਾਨਾ ਜੀ ਬਾਰੇ ਗੱਲ ਚੱਲਦੀ ਤਾਂ ਜ਼ਿਆਦਾਤਰ ਇਹ ਕਹਿ ਕੇ ਅਸੀਂ ਸਾਰ ਦਿੰਦੇ ਹਾਂ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਰਹੇ, ਉਦਾਸੀਆਂ ਤੇ ਨਾਲ ਵਿਚਰ ਕੇ ਉਹ ਰਬਾਬ ਵਜਾਉਂਦੇ ਸਨ। ਭਾਈ ਮਰਦਾਨਾ ਜੀ ਜਿਹੜੇ ਪੰਜਾਹ ਸਾਲ ਤੋਂ ਵੱਧ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹੇ, ਉਹਨਾਂ ਬਾਰੇ ਕਹਿਣ ਲਈ ਸਾਡੇ ਕੋਲ ਕੇਵਲ ਪੰਜ ਸ਼ਬਦ ਹੀ ਹਨ। ਉਹ ਸਿੱਖ ਇਤਿਹਾਸ ਦੇ ਪਹਿਲੇ ਕੀਰਤਨੀਏ ਸਨ। ਅੱਜ ਅਸੀਂ ਜੇ ਕਿਸੇ ਨੂੰ ਇੱਜ਼ਤ ਦੇਣੀ ਹੁੰਦੀ ਤਾਂ ਸਿੱਖ ਪੰਥ 'ਚ ਉਸ ਦੇ ਨਾਮ ਅੱਗੇ ਭਾਈ ਸ਼ਬਦ ਲਾਇਆ ਜਾਂਦਾ। ਸਿੱਖ ਇਤਿਹਾਸ ਦੇ ਪਹਿਲੇ ਭਾਈ ਕੌਣ ਸਨ? ਭਾਈ ਮਰਦਾਨਾ ਜੀ। ਔਰ ਇਹ ਭਾਈ ਦੀ ਪਦਵੀ ਦੇਣ ਵਾਲੇ ਖੁਦ ਪਰਮਾਤਮਾ ਦਾ ਸਰਗੁਣ ਸਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਭਾਈ ਮਰਦਾਨਾ ਜੀ ਦਸ ਸਾਲ ਉਮਰ ਵਿੱਚ ਵੱਡੇ ਸਨ। ਪੁਰਾਤਨ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਜੀ ਕਹਿ ਕੇ ਬੁਲਾਉਂਦੇ ਸੀ ਅਤੇ ਉਹ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬਾਬਾ ਆਖ ਕੇ ਬੁਲਾਉਂਦੇ ਨੇ। ਭਾਈ ਮਰਦਾਨਾ ਜੀ ਦੁਨੀਆ ਦੇ ਉਹ ਇਕਲੌਤੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਆਖਰੀ ਸਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੋਦ 'ਚ ਲਏ। ਜਦੋਂ ਭਾਈ ਮਰਦਾਨਾ ਜੀ ਇਸ ਦੁਨੀਆ ਤੋਂ ਜਾ ਰਹੇ ਸਨ ਤਾਂ ਉਹਨਾਂ ਦਾ ਸਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਗੋਦ ਵਿੱਚ ਰੱਖ ਲੈਂਦੇ ਨੇ। ਖੁਦ ਆਪ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਦੇ ਪਰਥਾਏ ਸ਼ਲੋਕ ਲਿਖਿਆ, ਸਤਿਕਾਰ ਦਿੱਤਾ। ਸ਼ਲੋਕ ਮਰਦਾਨਾ ਪਹਿਲਾ। ਇੰਨਾ ਵੱਡਾ ਇੱਕ ਕਿਰਦਾਰ ਉਸ ਨੂੰ ਅਸੀਂ ਜਾਣ ਹੀ ਨਹੀਂ ਪਾਏ। ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਕੋਸ਼ਿਸ਼ ਕੀਤੀ ਹੈ ਭਾਈ ਮਰਦਾਨਾ ਜੀ ਦੇ ਬਾਰੇ ਜਾਣਨ ਦੀ। ਕੌਣ ਸੀ ਸਾਡਾ ਉਹ ਮਹਾਨ ਇਤਿਹਾਸ ਦਾ ਕਿਰਦਾਰ ਭਾਈ ਮਰਦਾਨਾ? ਜੇ ਆਪਾਂ ਹੁਣ ਇਤਿਹਾਸ ਦੇਖੀਏ ਤਾਂ ਇਤਿਹਾਸਕਾਰਾਂ ਨੇ ਇਹ ਲਿਖਿਆ ਕਿ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਇੱਕੋ ਪਿੰਡ ਦੇ ਸਨ, ਰਾਏ ਭੋਏ ਦੀ ਤਲਵੰਡੀ ਦੇ ਰਹਿਣ ਵਾਲੇ ਸੀ, ਜਿਸ ਨੂੰ ਹੁਣ ਨਨਕਾਣਾ ਸਾਹਿਬ ਕਿਹਾ ਜਾਂਦਾ। ਭਾਈ ਮਰਦਾਨਾ ਜੀ ਦੇ ਜਨਮ ਬਾਰੇ ਇਹ ਲਿਖਿਆ ਮਿਲਦਾ ਕਿ ਉਹ ਚੋਬੜ ਜਾਤ ਦੇ ਮਰਾਸੀ ਮੀਰ ਬਦਰ ਦੇ ਘਰ ਇਹਨਾਂ ਦਾ ਭਾਈ ਮਰਦਾਨਾ ਜੀ ਦਾ ਜਨਮ ਹੋਇਆ ਤੇ ਦਸ ਸਾਲ ਬਾਅਦ ਬੇਦੀ ਕੁਲ ਦੇ ਇੱਕ ਪਟਵਾਰੀ ਕਲਿਆਣ ਦਾਸ ਬਾਬਾ ਮਹਿਤਾ ਕਾਲੂ ਜੀ ਦੇ ਘਰ ਗੁਰੂ ਨਾਨਕ ਦੇਵ ਮਹਾਰਾਜ ਜੀ ਅਵਤਾਰ ਧਾਰਦੇ ਨੇ। ਇੱਥੇ ਹੁਣ ਇਤਿਹਾਸਕਾਰਾਂ ਦੀ ਲਿਖਤ ਚੋਂ ਇੱਕ ਗੱਲ ਨੋਟ ਕਰੋ, ਭਾਈ ਮਰਦਾਨਾ ਜੀ ਦੇ ਨਾਮ ਨਾਲ ਚੋਬੜ ਜਾਤ ਦਾ ਮਰਾਸੀ ਲਿਖਿਆ ਮਿਲਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਦੇ ਨਾਲ ਬੇਦੀ ਕੁਲ ਲਿਖਿਆ ਮਿਲਦਾ। ਇੱਥੇ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਦਿਖਾਇਆ ਗਿਆ। ਭਾਈ ਮਰਦਾਨਾ ਜੀ ਸਾਰੀ ਉਮਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਰਹਿੰਦੇ ਨੇ। ਗੁਰੂ ਸਾਹਿਬ ਜੀ ਦੀ ਉਹ ਇਲਾਹੀ ਬਾਣੀ ਨੇ ਇਹਨਾਂ ਦੋਵਾਂ ਰੂਹਾਂ ਨੂੰ ਬਿਲਕੁਲ ਇੱਕੋ ਮਿੱਕੇ ਕਰ ਦਿੱਤਾ। ਜਿਵੇਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੀ ਸਰੂਪ ਬਣ ਗਏ ਹੋਣ। ਇਹ ਧੁਰ ਕੀ ਬਾਣੀ, ਸੱਚੀ ਬਾਣੀ ਇੱਕ ਰੂਪ ਕਰ ਰਹੀ ਹੈ। ਦੁਨਿਆਵੀ ਪੱਖ ਤੇ ਲੋਕ ਬੜਾ ਫਰਕ ਪਾ ਕੇ ਪੇਸ਼ ਕਰਦੇ ਨੇ। ਇਹ ਗੱਲ ਇਤਿਹਾਸ ਵਿੱਚ ਲਿਖੀ ਮਿਲਦੀ ਕਿ ਭਾਈ ਮਰਦਾਨਾ ਜੀ ਉਦਾਸੀਆਂ ਦੇ ਦੌਰਾਨ ਆਪਣੇ ਅਕਾਲ ਚਲਾਣੇ ਤੋਂ ਪਹਿਲਾਂ, ਭਾਵ ਇਹ ਦੁਨੀਆ ਛੱਡਣ ਤੋਂ ਪਹਿਲਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਨਤੀ ਰੂਪ ਵਿੱਚ ਕੁਝ ਸ਼ਬਦ ਆਖਦੇ ਨੇ ਕਿ ਬਾਬਾ ਜੀ, ਹੁਣ ਤੇਰੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਿਹਾ, ਕਿਉਂਕਿ ਤੂੰ ਕਰਤਾਰ ਦਾ ਗਵੱਈਆ, ਤੂੰ ਉਸ ਕਰਤਾਰ ਦੇ ਗੁਣ ਗਾਉਂਦਾ ਤੇ ਮੈਂ ਤੇਰਾ ਗਵੱਈਆ, ਮੈਂ ਤੇਰੇ ਗੁਣ ਗਾਉਣਾ। ਤੈਨੂੰ ਉਸ ਕਰਤਾਰ ਤੋਂ ਬਿਨਾਂ ਕੋਈ ਨਹੀਂ ਦਿਸਦਾ ਤੇ ਮੈਨੂੰ ਤੇਰੇ ਤੋਂ ਬਿਨਾਂ ਦੁਨੀਆ ਤੇ ਕੋਈ ਹੋਰ ਨਜ਼ਰ ਨਹੀਂ ਆਉਂਦਾ। ਐਸੀ ਭਾਵਨਾ ਸੀ ਭਾਈ ਮਰਦਾਨਾ ਜੀ ਦੇ ਮਨ ਵਿੱਚ। ਪਰ ਅਸੀਂ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਵਿੱਚ ਫਰਕ ਪਾ ਦਿੱਤਾ, ਦੋਹਾਂ ਨੂੰ ਬਹੁਤ ਦੂਰ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਜਨਮ ਸਾਖੀਆਂ ਦੇ ਵਿੱਚ ਜਦੋਂ ਅਸੀਂ ਭਾਈ ਮਰਦਾਨਾ ਜੀ ਦਾ ਇਤਿਹਾਸ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਕਈ ਵਾਰ ਸਾਨੂੰ ਨਿਰਾਸ਼ ਹੋਣਾ ਪੈਂਦਾ, ਕਿਉਂਕਿ ਉੱਥੇ ਭਾਈ ਮਰਦਾਨਾ ਜੀ ਨੂੰ ਇੱਕ ਡਰਪੋਕ ਕਿਸਮ ਦਾ ਇਨਸਾਨ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਭਾਈ ਮਰਦਾਨਾ ਜੀ ਨੂੰ ਇੱਕ ਭੁੱਖੜ ਕਿ ਬਹੁਤ ਹੀ ਭੁੱਖ ਲੱਗਣ ਵਾਲਾ ਇਨਸਾਨ ਦਿਖਾਇਆ ਗਿਆ ਕਿ ਭਾਈ ਮਰਦਾਨਾ ਜੀ ਭੁੱਖ ਬਰਦਾਸ਼ਤ ਨਹੀਂ ਕਰਦੇ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਥ ਛੱਡਣ ਦੀ ਵੀ ਗੱਲ ਉਹਨਾਂ ਵੱਲੋਂ ਕੀਤੀ ਗਈ, ਇਸ ਤਰ੍ਹਾਂ ਸਾਖੀਆਂ ਦੇ ਵਿੱਚ ਲਿਖਿਆ ਮਿਲਦਾ। ਪਰ ਇੱਕ ਗੱਲ ਦੇਖਣੀ ਪਵੇਗੀ ਕਿ ਜਨਮ ਸਾਖੀਆਂ ਸਾਡੇ ਕੋਲ ਬਹੁਤ ਜ਼ਰੂਰੀ ਹਨ। ਉਹਨਾਂ ਤੋਂ ਬਿਨਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਹੁਤਾ ਇਤਿਹਾਸ ਅਧੂਰਾ ਰਹਿ ਜਾਵੇਗਾ। ਪਰ ਨਾਲ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਕਿ ਉਹ ਸਾਖੀਆਂ ਜੋ ਗੁਰਮਤਿ ਦੀ ਕਸਵੱਟੀ ਤੇ ਪੂਰੀਆਂ ਉਤਰਦੀਆਂ, ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਜੋ ਵੀ ਸਾਖੀਆਂ ਗੁਰਮਤਿ ਦੀ ਰੋਸ਼ਨੀ ਤੋਂ ਪਾਸੇ ਹਨ, ਉਹਨਾਂ ਨੂੰ ਨਾ ਦੇਖਿਆ ਜਾਵੇ। ਹੁਣ ਇਸ ਬਾਰੇ ਤੇ ਪਰਮਾਤਮਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ ਕਿ ਇਹਨਾਂ ਜਨਮ ਸਾਖੀਆਂ ਦੇ ਵਿੱਚ ਬਾਅਦ 'ਚ ਮਿਲਾਵਟਾਂ ਹੋਈਆਂ ਜਾਂ ਹੋਰ ਕੀ ਕਾਰਨ ਸਨ, ਜਾਂ ਵਿਦਵਾਨਾਂ ਦੇ ਉੱਤੇ ਕਿਸੇ ਦਾ ਪ੍ਰਭਾਵ ਸੀ। ਇਹ ਸ਼ੰਕਾ ਵੀ ਜਤਾਈ ਜਾਂਦੀ ਕਿ ਜਨਮ ਸਾਖੀਆਂ ਦੇ ਵਿੱਚ ਬਾਅਦ ਵਿੱਚ ਮਿਲਾਵਟਾਂ ਕੀਤੀਆਂ ਗਈਆਂ। ਹੁਣ ਇੱਥੇ ਇੱਕ ਗੱਲ ਹੋਰ ਸਮਝਣ ਦੀ ਲੋੜ ਕਿ ਭਾਈ ਮਰਦਾਨਾ ਜੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਸੰਦ ਸਨ, ਤਾਂ ਹੀ ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੰਨਾ ਲੰਮਾ ਸਮਾਂ ਆਪਣੇ ਨਾਲ ਰੱਖਿਆ, ਪ੍ਰਚਾਰਕ ਦੌਰਿਆਂ ਤੇ ਉਦਾਸੀਆਂ ਤੇ ਵੀ ਨਾਲ ਲੈ ਕੇ ਗਏ। ਹੁਣ ਗੁਰੂ ਨਾਨਕ ਸਾਹਿਬ ਪੂਰੀ ਦੁਨੀਆ ਚੋਂ, ਪੂਰੇ ਪਿੰਡ ਵਿੱਚੋਂ, ਉਸ ਇਲਾਕੇ ਵਿੱਚੋਂ ਭਾਈ ਮਰਦਾਨਾ ਜੀ ਨੂੰ ਕਿਉਂ ਚੁਣਦੇ ਨੇ? ਹੁਣ ਦੂਜੇ ਪਾਸੇ ਅਸੀਂ ਇੱਦਾਂ ਦਾ ਇਤਿਹਾਸ ਵੀ ਪੜ੍ਹਦੇ ਹਾਂ, ਜਿਵੇਂ ਕੌਡੇ ਰਾਖਸ਼ ਜਾਂ ਸੱਜਣ ਠੱਗ ਨੇ ਗੁਰੂ ਨਾਨਕ ਸਾਹਿਬ ਜੀ ਦੇ ਕੁਝ ਬੋਲਾਂ ਨਾਲ ਹੀ ਉਹਨਾਂ ਦੀ ਜ਼ਿੰਦਗੀ ਤਬਦੀਲ ਹੋ ਗਈ। ਉਹ ਪਾਪ ਵਾਲਾ ਪਾਸਾ, ਔਗਣਾਂ ਵਾਲਾ ਪਾਸਾ ਛੱਡ ਕੇ ਨੇਕ ਇਨਸਾਨ ਬਣ ਜਾਂਦੇ ਨੇ। ਇਤਿਹਾਸਕਾਰਾਂ ਮੁਤਾਬਕ ਕੌਡਾ ਰਾਖਸ਼ ਜਿਹੜਾ ਤਲ ਤਲ ਕੇ ਇਨਸਾਨਾਂ ਨੂੰ ਖਾ ਜਾਂਦਾ ਸੀ, ਇੱਥੇ ਇੱਕ ਪਾਸੇ ਅਸੀਂ ਉਹ ਇਨਸਾਨ ਦਿਖਾ ਰਹੇ ਹਾਂ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਿਰਫ ਇੱਕ ਵਾਰ ਮਿਲੇ ਨੇ, ਸੱਜਣ ਠੱਗ ਵਰਗੇ। ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦਾ ਜੀਵਨ ਬਦਲ ਦਿੱਤਾ। ਪਰ ਦੂਜੇ ਪਾਸੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਨਾਲ ਪੰਜਾਹ ਸਾਲ ਤੋਂ ਵੱਧ ਸਮਾਂ ਰਹੇ। ਉਹਨਾਂ 'ਚ ਅਸੀਂ ਲਗਾਤਾਰ ਹਰ ਸਮੇਂ ਉਹੀ ਔਗਣ ਹੀ ਦਿਖਾਈ ਜਾ ਰਹੇ ਹਾਂ। ਪੂਰੇ ਉਸ ਪ੍ਰਚਾਰਕ ਦੌਰਿਆਂ ਦੇ ਦੌਰਾਨ ਇਹ ਦੋਵੇਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਭਾਈ ਮਰਦਾਨਾ ਜੀ ਡਰਪੋਕ ਸਨ, ਦੂਜਾ ਉਹਨਾਂ ਨੂੰ ਭੁੱਖ ਬਹੁਤ ਲੱਗਦੀ ਸੀ। ਵੇਖੋ, ਭਾਈ ਮਰਦਾਨਾ ਜੀ ਦਾ ਜੋ ਨਾਮ ਹੈ ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੱਖਿਆ ਸੀ। ਇਸ ਬਾਰੇ ਵੀ ਵਿਦਵਾਨਾਂ ਦੀਆਂ ਦੋ ਰਾਵਾਂ ਹਨ। ਇੱਕ ਰਾਏ ਇਹ ਆ ਕਿ ਭਾਈ ਮਰਦਾਨਾ ਜੀ ਦੇ ਜੋ ਮਾਤਾ ਪਿਤਾ ਜੀ ਸੀ, ਉਹਨਾਂ ਦੇ ਘਰ ਵਿੱਚ ਪਹਿਲਾਂ ਛੇ ਸੰਤਾਨਾਂ ਹੋਈਆਂ, ਕੁਝ ਸਮੇਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਸੀ, ਕੋਈ ਵੀ ਬੱਚਾ ਬਚਦਾ ਨਹੀਂ। ਭਾਈ ਮਰਦਾਨਾ ਜੀ ਦਾ ਜਦੋਂ ਜਨਮ ਹੋਇਆ ਤਾਂ ਉਹਨਾਂ ਨੇ ਇਹਨਾਂ ਦਾ ਨਾਮ ਹੀ ਮਰ ਜਾਣਾ ਰੱਖ ਦਿੱਤਾ। ਜਿਹੜੇ ਭਾਈ ਮਰਦਾਨਾ ਜੀ ਦੇ ਪਿਤਾ ਜੀ ਸਨ ਮੀਰ ਬੱਦਰ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਦੇ ਖਾਨਦਾਨੀ ਮਰਾਸੀ ਸਨ। ਹੁਣ ਉਹਨਾਂ ਦਾ ਆਉਣਾ ਜਾਣਾ ਗੁਰੂ ਸਾਹਿਬ ਜੀ ਦੇ ਘਰ ਪਰਿਵਾਰ ਦੇ ਵਿੱਚ ਲੱਗਿਆ ਰਹਿੰਦਾ ਸੀ। ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਉਮਰ ਬਹੁਤ ਛੋਟੀ ਸੀ। ਭਾਈ ਮਰਦਾਨਾ ਜੀ ਆਪਣੇ ਪਿਤਾ ਜੀ ਦੇ ਨਾਲ ਸਤਿਗੁਰੂ ਸਾਹਿਬ ਜੀ ਦੇ ਘਰ ਵਿੱਚ ਆਉਂਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇਹ ਛੋਟੀ ਉਮਰ ਵਿੱਚ ਹੀ ਮਿਲਾਪ ਹੁੰਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਦੋਂ ਨਜ਼ਰ ਪੈਂਦੀ ਭਾਈ ਮਰਦਾਨਾ ਜੀ ਦੇ ਉੱਤੇ, ਤਾਂ ਉਹਨਾਂ ਕੋਲ ਜਾ ਕੇ ਬੈਠ ਜਾਂਦੇ ਨੇ, ਨਾਮ ਪੁੱਛਦੇ ਨੇ ਤਾਂ ਭਾਈ ਮਰਦਾਨਾ ਜੀ ਦੱਸਦੇ ਨੇ ਕਿ ਮਰ ਜਾਣਾ ਮੇਰਾ ਨਾਮ ਹੈ। ਤਾਂ ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ ਕਿ ਤੂੰ ਮਰ ਜਾਣਾ ਨਹੀਂ ਮਰਦਾਨਾ, ਭਾਵ ਕਿ ਮਰਦਾ ਨਾ, ਤੂੰ ਹੁਣ ਨਹੀਂ ਮਰੇਗਾ। ਦੂਸਰੇ ਜਿਹੜੇ ਇਤਿਹਾਸਕਾਰ ਨੇ ਉਹਨਾਂ ਦੀ ਰਾਏ ਇਹ ਹੈ ਕਿ ਭਾਈ ਮਰਦਾਨਾ ਜੀ ਦਾ ਬਚਪਨ ਵਿੱਚ ਨਾਮ ਸੀ ਦਾਨਾ, ਤੇ ਗੁਰੂ ਸਾਹਿਬ ਜੀ ਨੇ ਦਾਨਾ ਦੇ ਨਾਮ ਦੇ ਨਾਲ ਮਰਦ ਜੋੜ ਕੇ ਮਰਦ ਦਾਨਾ। ਹੁਣ ਮਰਦ ਦਾ ਜੋ ਫਾਰਸੀ ਭਾਸ਼ਾ 'ਚ ਮਤਲਬ ਹੁੰਦਾ ਸੂਰਮਾ। ਗੁਰੂ ਨਾਨਕ ਦੇਵ ਮਹਾਰਾਜ ਜਿਸ ਨੂੰ ਸੂਰਮਾ ਕਹਿੰਦੇ ਹੋਣ, ਉਹ ਡਰਪੋਕ ਕਿਵੇਂ ਹੋ ਸਕਦਾ? ਫਿਰ ਇਸ ਤਰ੍ਹਾਂ ਗੁਰੂ ਸਾਹਿਬ ਜੀ ਫੈਸਲਾ ਕਰਦੇ ਨੇ ਕਿ ਭਾਈ ਮਰਦਾਨਾ ਜੀ ਸਾਡੇ ਨਾਲ ਰਹਿਣਗੇ। ਉਹਨਾਂ ਨੂੰ ਨਾਲ ਰੱਖਣ ਦਾ ਕੀ ਕਾਰਨ ਸੀ, ਇਹ ਜਾਣਨ ਲਈ ਸਾਨੂੰ ਭਾਈ ਮਰਦਾਨਾ ਜੀ ਦਾ ਪੂਰਾ ਪਿਛੋਕੜ ਸਮਝਣਾ ਪਵੇਗਾ, ਕਿਉਂਕਿ ਇਨਸਾਨ ਅੰਦਰ ਕੋਈ ਵੀ ਜੋ ਗੁਣ ਹੁੰਦਾ ਉਹ ਕਿਸੇ ਇੱਕ ਪੀੜ੍ਹੀ ਤੋਂ ਨਹੀਂ ਆਉਂਦਾ। ਸਭ ਨੂੰ ਪਤਾ ਕਿ ਭਾਈ ਮਰਦਾਨਾ ਜੀ ਮਰਾਸੀ ਬਰਾਦਰੀ ਦੇ ਨਾਲ ਸੰਬੰਧਿਤ ਸਨ। ਹੁਣ ਮਰਾਸੀ ਕੌਣ ਹੁੰਦੇ ਨੇ? ਜੇ ਆਪਾਂ ਮਰਾਸੀ ਸ਼ਬਦ ਦੇਖੀਏ ਤਾਂ ਇਹ ਸ਼ਬਦ ਮਿਰਾਸ ਤੋਂ ਬਣਿਆ। ਅਰਬੀ ਭਾਸ਼ਾ ਦਾ ਇਹ ਸ਼ਬਦ ਹੈ। ਮਿਰਾਸ ਦਾ ਮਤਲਬ ਹੁੰਦਾ ਜੋ ਜਾਇਦਾਦ ਪੁਰਖਿਆਂ ਤੋਂ ਮਿਲੀ ਹੋਵੇ। ਮਰਾਸੀ ਭਾਈਚਾਰੇ ਦਾ ਜੇ ਆਪਾਂ ਇਤਿਹਾਸ ਦੇਖੀਏ ਤਾਂ ਪਤਾ ਲੱਗਦਾ ਕਿ ਇਹਨਾਂ ਵੱਲੋਂ ਵੱਡੇ ਖਾਨਦਾਨ ਦੇ ਜੋ ਕੁਰਸੀਨਾਮੇ ਹੁੰਦੇ ਸਨ, ਉਹਨਾਂ ਦਾ ਬੰਸਾਵਲੀ ਨਾਮਾ ਹੁੰਦਾ ਸੀ ਕਿ ਕਿਵੇਂ ਉਹਨਾਂ ਦੀਆਂ ਪੀੜ੍ਹੀਆਂ ਪਿੱਛੋਂ ਚੱਲਦੀਆਂ ਆ ਰਹੀਆਂ ਨੇ। ਉਹਨਾਂ ਲਿਖਤਾਂ ਦੀ ਉਹ ਸਾਂਭ ਸੰਭਾਲ ਕਰਦੇ ਸਨ। ਉਹ ਬੰਸਾਵਲੀ ਨਾਮੇ, ਕੁਰਸੀ ਨਾਮੇ ਆਪਣੇ ਕੋਲ ਸਾਂਭ ਕੇ ਰੱਖਦੇ ਸੀ ਤੇ ਵੱਖ-ਵੱਖ ਮੌਕਿਆਂ ਤੇ ਉਹਨਾਂ ਖਾਨਦਾਨਾਂ 'ਚ ਉਹ ਸੁਣਾਏ ਵੀ ਜਾਂਦੇ ਨੇ। ਉੱਚੀ ਉੱਚੀ ਹੇਕਾਂ ਲਾ ਕੇ ਚੰਗੇ ਪਰਿਵਾਰਾਂ ਬਾਰੇ ਦੱਸਣਾ ਇਹ ਮਰਾਸੀ ਭਾਈਚਾਰੇ ਦਾ ਕੰਮ ਹੁੰਦਾ ਸੀ ਤੇ ਨਾਲ ਨਾਲ ਉਹਨਾਂ ਦੀ ਜਾਇਦਾਦ ਦੀ ਤਕਸੀਮ ਵੀ ਕਰਦੇ ਸਨ। ਜਾਇਦਾਦ ਦੀ ਤਕਸੀਮ ਕਰਨ ਨੂੰ ਵੀ ਮਿਰਾਸ ਕਰਨਾ ਕਿਹਾ ਗਿਆ ਹੈ। ਫਿਰ ਜਦੋਂ ਉਹਨਾਂ ਪਰਿਵਾਰਾਂ ਦੇ ਕੋਈ ਪ੍ਰੋਗਰਾਮ ਹੁੰਦਾ ਤਾਂ ਆਪਣੇ ਮਰਾਸੀਆਂ ਨੂੰ ਆਏ ਮਹਿਮਾਨਾਂ ਦੀ ਦੇਖ ਰੇਖ ਆਓ ਭਗਤ ਵਿੱਚ ਲਾਇਆ ਜਾਂਦਾ। ਉਹਨਾਂ ਮਹਿਮਾਨਾਂ ਦੇ ਨਾਲ ਉਹਨਾਂ ਦੀ ਜਾਣ ਪਛਾਣ ਬਣ ਜਾਂਦੀ ਸੀ। ਉਹਨਾਂ ਨੂੰ ਹਾਸੀ ਮਜ਼ਾਕ ਕਰਨਾ, ਉਸ ਤੋਂ ਬਾਅਦ ਇਹ ਨਵੀਂ ਚੀਜ਼ ਐਡ ਹੋਈ ਕਿ ਕਿਸੇ ਪਰਿਵਾਰ ਨੇ ਕੋਈ ਪ੍ਰੋਗਰਾਮ ਕਰਨਾ ਹੁੰਦਾ, ਉਸ ਦਾ ਸੱਦਾ ਪੱਤਰ ਰਿਸ਼ਤੇਦਾਰੀਆਂ ਵਿੱਚ ਦੂਰ ਦੂਰ ਤੱਕ ਇਹ ਮਰਾਸੀ ਭਾਈਚਾਰੇ ਨੂੰ ਭੇਜ ਕੇ ਦਿੱਤਾ ਜਾਂਦਾ ਸੀ, ਕਿਉਂਕਿ ਇਹ ਸਾਰਿਆਂ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਜਾਣਦੇ ਹੁੰਦੇ ਸਨ। ਫਿਰ ਮਹਿਮਾਨਾਂ ਨੂੰ ਜਦੋਂ ਇਹ ਸੱਦਾ ਦੇਣ ਜਾਂਦੇ ਤਾਂ ਕਈ ਵਾਰ ਬਹੁਤ ਲੰਮੇ ਸਫ਼ਰ ਹੁੰਦੇ ਸੀ। ਲੰਮੇ ਸਫ਼ਰਾਂ 'ਤੇ ਇੱਕ ਤਾਂ ਇਹ ਰਾਹਾਂ ਦੇ ਭੇਤੀ ਹੋ ਗਏ, ਸਫ਼ਰਾਂ ਦੀਆਂ ਜਿਹੜੀਆਂ ਔਖਿਆਈਆਂ ਸਨ ਉਹ ਵੀ ਹੌਲੀ ਹੌਲੀ ਇਹ ਜਾਣ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਉਦਾਸੀਆਂ 'ਤੇ ਗਏ, ਪ੍ਰਚਾਰਕ ਦੌਰੇ 'ਤੇ ਚੱਲੇ ਨੇ, ਇਹ ਲੰਮੇ ਸਫ਼ਰਾਂ ਵਿੱਚ ਜਾਣ ਤੋਂ ਪਹਿਲਾਂ ਭਾਈ ਮਰਦਾਨਾ ਜੀ ਨੂੰ ਨਾਲ ਲਿਆ ਗਿਆ, ਕਿਉਂਕਿ ਉਹਨਾਂ ਦੇ ਵਿੱਚ ਇਹ ਪਰਿਵਾਰਕ ਗੁਣ ਸੀ, ਸਾਰੀ ਜਾਣ ਪਛਾਣ ਇਲਾਕਿਆਂ ਦੀ, ਰਾਹਾਂ ਦੀ। ਹੁਣ ਦੂਸਰੀ ਇੱਕ ਹੋਰ ਚੀਜ਼ ਦੇਖੀਏ ਕਿ ਸੱਦਾ ਪੱਤਰ ਪਹਿਲਾਂ ਲੋਕ ਆਪ ਲਿਖ ਕੇ ਉਹਨਾਂ ਨੂੰ ਦਿੰਦੇ ਸਨ, ਫਿਰ ਹੌਲੀ ਹੌਲੀ ਇਹਨਾਂ ਤੋਂ ਮਰਾਸੀ ਭਾਈਚਾਰੇ ਤੋਂ ਲਿਖਵਾਉਣ ਲੱਗ ਗਏ। ਤਾਂ ਇਹ ਸਮਝ ਲਈਏ ਕਿ ਉਸ ਸਮੇਂ 'ਚ ਲਿਖਣਾ ਤੇ ਅੱਗੇ ਜਾ ਕੇ ਸੱਦਾ ਪੱਤਰ ਦੇਣਾ, ਇੱਥੋਂ ਤੱਕ ਕਿ ਕਈ ਵਾਰ ਉਹਨਾਂ ਨੂੰ ਪੜ੍ਹਨਾ ਨਹੀਂ ਸੀ ਆਉਂਦਾ ਤਾਂ ਫਿਰ ਇਹ ਪੜ੍ਹ ਕੇ ਵੀ ਸੁਣਾਉਂਦੇ ਸਨ। ਇਸ ਤਰ੍ਹਾਂ ਇਹ ਲਿਖਣਾ ਪੜ੍ਹਨਾ ਵੀ ਇਹ ਜਾਣਨ ਲੱਗ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਇਹੋ ਜਿਹੇ ਇਨਸਾਨ ਦੀ ਲੋੜ ਸਮਝਦੇ ਸਨ ਜੋ ਉਹਨਾਂ ਦੀ ਬਾਣੀ ਨੂੰ ਸਾਂਭ ਸਕੇ, ਲਿਖ ਸਕੇ ਜਾਂ ਕਹਿ ਲਓ ਕਿ ਬਾਣੀ ਨੂੰ ਪੜ੍ਹ ਸਕੇ। ਇੱਥੇ ਵੀ ਹੁਣ ਇਤਿਹਾਸ 'ਚ ਅਸੀਂ ਦੇਖਦੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਪੋਥੀ ਦਾ ਜ਼ਿਕਰ ਆਉਂਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇਹ ਲਿਖਿਆ ਮਿਲਦਾ ਕਿ ਸਤਿਗੁਰੂ ਜੀ ਆਸਾ ਹੱਥ ਕਿਤਾਬ ਕਛ, ਭਾਵ ਉਹਨਾਂ ਦੇ ਹੱਥ ਵਿੱਚ ਡੰਡਾ ਅਤੇ ਕਛ ਦੇ ਵਿੱਚ ਕਿਤਾਬ ਹੁੰਦੀ ਸੀ। ਉਹ ਕਿਤਾਬ ਕਿਹੜੀ ਸੀ? ਜਿਸ ਨੂੰ ਆਪਾਂ ਪੋਥੀ ਸਾਹਿਬ ਕਹਿੰਦੇ ਹਾਂ, ਜਿੱਥੇ ਸਤਿਗੁਰੂ ਸਾਹਿਬ ਜੀ ਗੁਰਬਾਣੀ ਲਿਖਦੇ ਸਨ। ਗੁਰੂ ਸਾਹਿਬ ਜੀ ਨੂੰ ਜਦੋਂ ਇਲਾਹੀ ਬਾਣੀ ਦੀ ਆਮਦ ਹੁੰਦੀ ਤਾਂ ਭਾਈ ਮਰਦਾਨਾ ਜੀ ਉਹ ਬਾਣੀ ਲਿਖਦੇ ਹੋਣਗੇ। ਇਹ ਭਾਈ ਮਰਦਾਨਾ ਜੀ ਦਾ ਬਹੁਤ ਵੱਡਾ ਗੁਣ ਸੀ। ਪੀੜ੍ਹੀ ਦਰ ਪੀੜ੍ਹੀ ਇਹ ਜਦੋਂ ਗਾਉਂਦੇ ਗਏ ਤਾਂ ਇਹ ਬਹੁਤ ਜ਼ਿਆਦਾ ਰਸੀਲੇ ਹੋ ਗਏ ਸਨ। ਅੱਜ ਵੀ ਤੁਸੀਂ ਦੇਖੋ ਕਿ ਮਰਾਸੀ ਭਾਈਚਾਰੇ ਦੇ ਘਰ ਜਦੋਂ ਬੱਚਾ ਵੀ ਰੋਂਦਾ ਹੋਵੇ, ਉਹ ਵੀ ਸੁਰ ਵਿੱਚ ਰੋਂਦਾ, ਇਹ ਆਮ ਕਹਾਵਤ ਬੋਲੀ ਜਾਂਦੀ। ਭਾਈ ਮਰਦਾਨਾ ਜੀ ਦੇ ਕੋਲ ਰਬਾਬ ਵਜਾਉਣ ਦਾ ਬਹੁਤ ਵੱਡਾ ਗੁਣ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੁਣਾਂ ਦੇ ਭੰਡਾਰ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਪ੍ਰਚਾਰਕ ਦੌਰਿਆਂ ਤੇ ਜਾਣ ਲਈ ਚੁਣਿਆ।
ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਭਾਈ ਮਰਦਾਨਾ ਜੀ ਦਾ ਜੋ ਸੁਭਾਅ ਬਹੁਤ ਸ਼ਾਂਤ ਸੀ, ਬਹੁਤ ਹੀ ਨੇਕ ਦਿਲ ਇਨਸਾਨ ਉਹਨਾਂ ਨੂੰ ਲਿਖਿਆ ਗਿਆ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਹ ਸਾਥੀ ਬਣਦੇ ਨੇ। ਭਾਈ ਬਾਲਾ ਜੀ ਵੀ ਸਤਿਗੁਰੂ ਸਾਹਿਬ ਜੀ ਦੇ ਨਾਲ ਵਿਚਰੇ ਨੇ, ਉਹਨਾਂ ਦਾ ਵੀ ਬਹੁਤ ਇਸ ਸੇਵਾ ਦੇ ਵਿੱਚ ਯੋਗਦਾਨ। ਹੁਣ ਜਦੋਂ ਸੰਗੀਤ ਦੇ ਖੇਤਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਨਾਮ ਨਿਕਲ ਕੇ ਆਉਂਦਾ ਹੈ, ਤਾਨਸੇਨ। ਇਤਿਹਾਸ ਵਿੱਚ ਤਾਨਸੇਨ ਨੂੰ ਬਹੁਤ ਵੱਡਾ ਸੰਗੀਤਕਾਰ ਮੰਨਿਆ ਗਿਆ। ਇਹ ਵੀ ਲਿਖਿਆ ਮਿਲਦਾ ਕਿ ਤਾਨਸੇਨ ਜਦੋਂ ਮੇਘ ਮਲਾਰ ਰਾਗ ਗਾਉਂਦਾ ਸੀ ਤਾਂ ਵਰਖਾ ਹੋਣ ਲੱਗ ਜਾਂਦੀ। ਰਾਗ ਦੀਪਕ ਜਦੋਂ ਗਾਉਂਦਾ ਸੀ ਤੇ ਬੁਝੇ ਹੋਏ ਦੀਵੇ ਜਗ ਪੈਂਦੇ ਸਨ। ਪ੍ਰਿੰਸੀਪਲ ਸਤਬੀਰ ਸਿੰਘ ਦੇ ਕਹਿਣ ਅਨੁਸਾਰ ਮਹਾਨ ਸੰਗੀਤਕਾਰ ਤਾਨਸੇਨ ਦਾ ਜੋ ਗੁਰੂ ਹੈ, ਉਸ ਦੇ ਗੁਰੂ ਸਨ ਭਾਈ ਮਰਦਾਨਾ ਜੀ। ਇਹ ਇੰਨੀ ਵੱਡੀ ਗੱਲ ਜੋ ਸਾਨੂੰ ਸਾਰੀ ਦੁਨੀਆ ਨੂੰ ਦੱਸਣੀ ਚਾਹੀਦੀ ਸੀ, ਪਰ ਸਾਨੂੰ ਖੁਦ ਵੀ ਨਹੀਂ ਪਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਬਾਣੀ ਰਚੀ, ਉਹ ਰਾਗਾਂ ਦੇ ਵਿੱਚ ਉਚਾਰਨ ਕੀਤੀ ਗਈ। ਉਹ ਰਾਗ ਕਿੱਥੋਂ ਆਏ? ਭਾਈ ਮਰਦਾਨਾ ਜੀ ਦੀ ਰਬਾਬ ਦੇ ਵਿੱਚੋਂ ਆਏ ਸਨ। ਉੱਥੋਂ ਪਤਾ ਲੱਗਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ ਦਾ ਕਿੰਨਾ ਗੂੜ੍ਹਾ ਰਿਸ਼ਤਾ ਸੀ। ਕਿਵੇਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਆਪ ਸਮਰਪਿਤ ਕਰ ਦਿੱਤਾ, ਕਿਵੇਂ ਸਿੱਖੀ ਧਾਰਨ ਕਰਕੇ ਉਹਨਾਂ ਨੇ ਆਪਣਾ ਸਾਰਾ ਹੀ ਜੀਵਨ ਇਸ ਸੇਵਾ ਦੇ ਵਿੱਚ ਬਤੀਤ ਕੀਤਾ। ਇੱਕ ਵਾਰ ਬਾਬਾ ਮਹਿਤਾ ਕਾਲੂ ਜੀ ਨੇ ਭਾਈ ਮਰਦਾਨਾ ਜੀ ਰਾਹੀਂ ਸੁਲਤਾਨਪੁਰ ਸੁਨੇਹਾ ਭੇਜਿਆ। ਭਾਈ ਮਰਦਾਨਾ ਜੀ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਪਰਿਵਾਰ ਆਪ ਜੀ ਦਾ ਯਾਦ ਕਰਦਾ, ਜਾ ਕੇ ਮਿਲ ਆਓ। ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਭਾਈ ਮਰਦਾਨਾ ਜੀ, ਆਪਣਾ ਪਰਿਵਾਰ ਬਹੁਤ ਵੱਡਾ, ਇਹ ਸਾਰੀ ਦੁਨੀਆ ਹੀ, ਇਹ ਸਾਰਾ ਜਗਤ ਹੀ ਆਪਣਾ ਪਰਿਵਾਰ ਹੈ। ਉਹ ਪਰਿਵਾਰ ਵੀ ਆਪਾਂ ਨੂੰ ਯਾਦ ਕਰ ਰਿਹਾ, ਚਲੋ ਆਪਾਂ ਆਪਣੇ ਇਸ ਵੱਡੇ ਪਰਿਵਾਰ ਨੂੰ ਮਿਲਣ ਵਾਸਤੇ ਚੱਲੀਏ। ਭਾਈ ਮਰਦਾਨਾ ਜੀ ਦੇ ਪਰਿਵਾਰ ਦੀ ਜ਼ਿੰਮੇਵਾਰੀ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਿਭਾਈ। ਉਹਨਾਂ ਦੀ ਸੁਪੁੱਤਰੀ ਦੇ ਵਿਆਹ ਦਾ ਜ਼ਿਕਰ ਵੀ ਆਪਾਂ ਨੂੰ ਇਤਿਹਾਸ ਵਿੱਚ ਮਿਲਦਾ ਕਿ ਉਹਦਾ ਸਾਰਾ ਖਰਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਕੀਤਾ। ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਭਾਈ ਜੀ ਆਖ ਕੇ ਬੁਲਾਉਂਦੇ ਸਨ। ਜਦੋਂ ਭਾਈ ਮਰਦਾਨਾ ਜੀ ਦਾ ਆਖਰੀ ਸਮਾਂ ਆਉਂਦਾ ਹੈ ਤਾਂ ਇਤਿਹਾਸਕਾਰ ਇਹ ਲਿਖਦੇ ਨੇ ਕਿ ਭਾਈ ਮਰਦਾਨਾ ਜੀ ਦੇ ਢਿੱਡ ਵਿੱਚ ਸੂਲ ਉੱਠੀ, ਦਰਦ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤੇ ਕਿਹਾ ਕਿ ਭਾਈ ਮਰਦਾਨਾ ਜੀ, ਤੁਸੀਂ ਹੁਣ ਇਸ ਦੁਨੀਆ ਤੋਂ ਜਾਣ ਲੱਗੇ ਜੇ, ਸਾਰੀ ਉਮਰ ਤੁਸੀਂ ਸਾਡੇ ਨਾਲ ਰਹੇ ਹੋ, ਮੰਗੋ ਕੀ ਮੰਗਦੇ ਹੋ? ਇੱਥੇ ਫਿਰ ਭਾਈ ਮਰਦਾਨਾ ਜੀ ਨੇ ਦੁਨੀਆ ਦੀ ਕੋਈ ਸ਼ੈ ਨਹੀਂ ਮੰਗੀ, ਕੋਈ ਪੈਸਾ ਨਹੀਂ ਮੰਗਿਆ, ਕੋਈ ਸਵਰਗ ਨਹੀਂ ਮੰਗਿਆ। ਭਾਈ ਮਰਦਾਨਾ ਜੀ ਇੱਥੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਨੇ ਕਿ ਬਾਬਾ ਜੀ, ਤੁਸੀਂ ਸਾਰੀ ਉਮਰ ਮੈਨੂੰ ਆਪਣੇ ਨਾਲ ਰੱਖਿਆ, ਜਿੱਥੇ ਹੁਣ ਮੈਂ ਚੱਲਿਆ ਉਸ ਜਹਾਨ 'ਚ ਵੀ ਮੈਨੂੰ ਆਪਣੇ ਨਾਲ ਰੱਖਿਓ, ਮੈਨੂੰ ਵਿਛੋੜਿਓ ਨਾ। ਇਹ ਕਿੰਨੀ ਵੱਡੀ ਗੱਲ ਭਾਈ ਮਰਦਾਨਾ ਜੀ ਨੇ ਕਹੀ। ਕਿੰਨਾ ਗੂੜ੍ਹਾ ਰਿਸ਼ਤਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ। ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿ ਭਾਈ ਮਰਦਾਨਾ ਜੀ, ਜਿੱਥੇ ਤੇਰਾ ਵਾਸਾ ਉੱਥੇ ਹੀ ਮੇਰਾ ਵਾਸਾ ਹਮੇਸ਼ਾ ਰਹੇ। ਐਸਾ ਪਿਆਰ ਸੀ ਸਤਿਗੁਰੂ ਜੀ ਦਾ ਆਪਣੇ ਸੇਵਕ ਦੇ ਨਾਲ। ਸਾਡੇ ਕੋਲ ਇਤਿਹਾਸਕਾਰਾਂ ਦੀਆਂ ਦੋ ਰਾਵਾਂ ਨੇ ਭਾਈ ਮਰਦਾਨਾ ਜੀ ਦੇ ਅਕਾਲ ਚਲਾਣੇ ਬਾਰੇ। ਕਈ ਇਤਿਹਾਸਕਾਰਾਂ ਦਾ ਇਹ ਲਿਖਣਾ ਕਿ ਅਫਗਾਨਿਸਤਾਨ ਦੇ ਖੁਰਮ ਦਰਿਆ ਦੇ ਕਿਨਾਰੇ ਭਾਈ ਮਰਦਾਨਾ ਜੀ ਨੇ ਆਪਣੇ ਆਖਰੀ ਸਾਹ ਲਏ ਸਨ। ਕਈ ਉਹਨਾਂ ਦੇ ਅਕਾਲ ਚਲਾਣੇ ਦਾ ਸਥਾਨ ਕਰਤਾਰਪੁਰ ਲਿਖਦੇ ਨੇ। ਜੋ ਉਦਾਸੀਆਂ ਭਾਈ ਮਰਦਾਨਾ ਜੀ ਦੇ ਨਾਲ ਸ਼ੁਰੂ ਕੀਤੀਆਂ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਉਹ ਭਾਈ ਮਰਦਾਨਾ ਜੀ ਦੇ ਅਕਾਲ ਚਲਾਣੇ ਦੇ ਨਾਲ ਹੀ ਸੰਪੂਰਨ ਕਰ ਦਿੱਤੀਆਂ ਗਈਆਂ। ਗੁਰੂ ਸਾਹਿਬ ਜੀ ਦੀ ਗੋਦ 'ਚ ਭਾਈ ਮਰਦਾਨਾ ਜੀ ਆਪਣੇ ਆਖਰੀ ਸਾਹ ਲੈਂਦੇ ਨੇ। ਸਤਿਗੁਰੂ ਜੀ ਨੇ ਆਪਣੇ ਹੱਥੀਂ ਭਾਈ ਮਰਦਾਨਾ ਜੀ ਦੀਆਂ ਅੰਤਮ ਰਸਮਾਂ ਨਿਭਾਈਆਂ। ਭਾਈ ਮਰਦਾਨਾ ਜੀ ਦੀ ਰਬਾਬ ਆਪਣੇ ਹੱਥ ਵਿੱਚ ਫੜ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਤਲਵੰਡੀ ਵੱਲ ਨੂੰ ਤੁਰੇ ਆਉਂਦੇ ਨੇ। ਰਾਏ ਭੋਏ ਦੀ ਤਲਵੰਡੀ ਜੋ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਅਸਥਾਨ ਹੈ। ਇਹ ਉਹ ਪਿੰਡ ਹੈ ਜਿੱਥੋਂ ਉਹਨਾਂ ਦੇ ਇਸ ਰਿਸ਼ਤੇ ਦੀ ਸ਼ੁਰੂਆਤ ਹੋਈ ਸੀ। ਅੱਜ ਪਿੰਡ ਪਹੁੰਚਦੇ ਨੇ ਜਦੋਂ ਗੁਰੂ ਸਾਹਿਬ ਜੀ ਪਿੰਡ ਦੀ ਜੂਹ ਵਿੱਚ ਵੜਦੇ ਨੇ। ਪਹਿਲਾਂ ਹਰ ਵਾਰ ਭਾਈ ਮਰਦਾਨਾ ਜੀ ਨਾਲ ਹੁੰਦੇ ਸਨ, ਇਸ ਵਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਇਕੱਲੇ ਹੱਥ ਵਿੱਚ ਰਬਾਬ ਫੜ ਕੇ ਤੁਰੇ ਆ ਰਹੇ ਨੇ। ਦੇਖ ਕੇ ਲੋਕ ਸਮਝ ਗਏ ਕਿ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ ਨੇ। ਭਾਈ ਮਰਦਾਨਾ ਜੀ ਦੇ ਦੋ ਪੁੱਤਰਾਂ ਦਾ ਜ਼ਿਕਰ ਮਿਲਦਾ ਹੈ, ਇੱਕ ਰਜਾਦਾ ਤੇ ਦੂਜਾ ਸ਼ਹਿਜ਼ਾਦਾ। ਇਤਿਹਾਸ ਵਿੱਚ ਲਿਖਿਆ ਮਿਲਦਾ ਕਿ ਉਹਨਾਂ ਦਾ ਪੁੱਤਰ ਸ਼ਹਿਜ਼ਾਦਾ ਫਿਰ ਅੱਗੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਰਬਾਬ ਦੀ ਸੇਵਾ ਨਿਭਾਉਂਦਾ ਰਿਹਾ। ਉਸ ਤੋਂ ਅੱਗੇ ਵੀ ਸਾਨੂੰ ਭਾਈ ਮਰਦਾਨਾ ਜੀ ਦੇ ਵੰਸ਼ ਦਾ ਜ਼ਿਕਰ ਮਿਲਦਾ ਹੈ। ਉਹਨਾਂ ਨੇ ਗੁਰੂ ਘਰ ਵਿੱਚ ਕਈ ਸੇਵਾ ਨਿਭਾਈਆਂ। ਭਾਈ ਸੱਤਾ ਤੇ ਭਾਈ ਬਲਵੰਡ ਜੀ ਦਾ ਵੀ ਜ਼ਿਕਰ ਮਿਲਦਾ। ਗੁਰੂ ਅਰਜਨ ਦੇਵ ਮਹਾਰਾਜ ਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮਿਆਂ ਵਿੱਚ ਤੇ ਉਸ ਤੋਂ ਬਾਅਦ ਵੀ ਭਾਈ ਮਰਦਾਨਾ ਜੀ ਦੀ ਵੰਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਕੀਰਤਨ ਕਰਦੇ ਰਹੇ ਨੇ। ਐਸਾ ਪਿਆਰ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ ਦਾ। ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਸ਼ਲੋਕ ਮਰਦਾਨਾ ਪਹਿਲਾ ਭਾਈ ਮਰਦਾਨਾ ਜੀ ਦੇ ਪਰਥਾਏ ਸ਼ਬਦ ਉਚਾਰ ਕੇ ਉਹਨਾਂ ਨੂੰ ਸਿਰੋਪਾਉ ਦਿੱਤਾ, ਸਨਮਾਨ ਕੀਤਾ। ਇਹ ਸੀ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਂਝ ਦਾ, ਉਹਨਾਂ ਦੇ ਪਿਆਰ ਦਾ ਇਹ ਇਤਿਹਾਸ। ਅਸੀਂ ਹੋਰ ਵੀ ਇਹੋ ਜਿਹੇ ਸਿੱਖ ਇਤਿਹਾਸ ਦੇ ਮਹਾਨ ਕਿਰਦਾਰਾਂ ਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇਹ ਵੀਡੀਓ ਆਪ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਅਸੀਂ ਇਤਿਹਾਸ ਸੁਣਾ ਕੇ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੀ ਆਪਣਾ ਫਰਜ਼ ਨਿਭਾ ਸਕਦੇ ਹੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰਕੇ। ਇਤਿਹਾਸ ਦੱਸਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।